Harmeet Singh Pathanmajra ਦੇ ਐਡਵੋਕੇਟ ਮੇਰੇ ਨਾਲ ਜੁੜ ਚੁੱਕੇ ਹੈ, ਗੱਲਬਾਤ ਕਰਾਂਗੇ। ਸਰ, ਗ੍ਰਿਫਤਾਰੀ ਹੋਈ ਸੀ, ਉਸ ਤੋਂ ਬਾਅਦ ਕੀ ਹਰਮੀਤ ਸਿੰਘ ਪਠਾਨ ਮਾਜਰਾ ਫਰਾਰ ਹੋ ਗਏ ਪੁਲਿਸ ਹਿਰਾਸਤ ਦੇ ਵਿੱਚੋਂ?
ਸਰ ਦੇਖੋ, ਇਹ ਤਾਂ ਨਿਊਜ਼ ਹੀ ਹੈ ਜੀ। ਮਾਰਨਿੰਗ 'ਚ ਨਿਊਜ਼ ਇਹ ਚਲਾਈ ਜਾ ਰਹੀ ਸੀ ਕਿ he has been arrested from Karnal ਜੀ।
ਜੀ।
ਹੁਣ ਗਿਆਰਾਂ ਵਜੇ ਤੋਂ ਬਾਅਦ ਇਹ ਕਿਹਾ ਜਾ ਰਿਹਾ ਕਿ ਉਹ ਫਰਾਰ ਹੋ ਚੁੱਕੇ ਹਨ ਜੀ ਤੇ ਪੁਲਿਸ ਨੂੰ ਚਕਮਾ ਦੇ ਚੁੱਕੇ ਹਨ। So what is the actual scenario situation, ਇਹ ਪੁਲਿਸ ਨੂੰ ਹੀ ਪਤਾ ਹੈ ਜਾਂ ਉਹਨਾਂ ਨੂੰ ਪਤਾ ਸਰ।
ਜੀ, ਤੁਸੀਂ ਹੁਣ ਕੀ ਪ੍ਰੋਸੀਡਿੰਗ ਕੀ ਕਰ ਰਹੇ ਹੋ ਆਪਣੇ ਵੱਲੋਂ? ਤੁਹਾਡੇ ਕੋਲ ਕੀ ਜਾਣਕਾਰੀ ਹੁਣ ਤੱਕ ਪਹੁੰਚੀ ਹੈ? ਇਸ ਤੋਂ ਪਹਿਲਾਂ ਕੀ ਜਾਣ ਗ੍ਰਿਫਤਾਰੀ ਤੋਂ ਪਹਿਲਾਂ ਕੀ ਜਾਣਕਾਰੀ ਆਈ ਸੀ ਤੁਹਾਡੇ ਕੋਲ?
ਦੇਖੋ sir, as a matter of record ਜਿਹੜੀ ਐਫ ਆਈ ਆਰ ਹੋਈ ਹੈ ਉਹ ਕੱਲ ਰਾਤ ਦਸ ਵਜੇ ਦਿੱਤੀ ਹੈ ਜੀ Police station civil lines Patiala, Gurpreet Kaur the statement ਤੇ ਜੀ।
ਜੀ। ਜੀ।
ਸਾਨੂੰ ਅਦਰਵਾਈਜ਼ ਜਿਹੜਾ ਸੀਗਾ ਅੰਡਰਸਟੈਂਡਿੰਗ ਇਹ ਸੀਗੀ ਕਿ ਆਪਾਂ ਨੂੰ ਐਂਟੀਸਪੇਟਰੀ ਬੇਲ ਮੂਵ ਕਰਨੀ ਚਾਹੀਦੀ ਹੈ ਜੀ।
ਜੀ।
ਉਹਦੇ ਅਕੋਰਡਿੰਗਲੀ ਅਸੀਂ ਤਿਆਰੀ ਕੀਤੀ ਸੀ, ਬਟ ਫਿਰ ਨਿਊਜ਼ ਆਉਣ ਲੱਗ ਗਈ ਕਿ ਉਹਨਾਂ ਦੀ ਅਰੈਸਟ ਹੋ ਗਈ। ਹੁਣ ਪਿਛਲੇ ਤਿੰਨ ਚਾਰ ਘੰਟੇ ਤੋਂ ਕੋਈ ਪਰਿਵਾਰ ਨਾਲ ਜਾਂ ਪੈਰਵੀ ਵਾਲੇ ਬੰਦੇ ਨਾਲ ਕੰਟੈਕਟ ਨਹੀਂ ਹੋਇਆ। ਜਦੋਂ ਉਹ ਦੱਸਣਗੇ ਆ ਕੇ ਕਿ ਅਰੈਸਟਡ ਹੈ ਜਾਂ ਐਂਟੀਸਪੇਟਰੀ ਬੇਲ ਮੂਵ ਕਰਨੀ ਹੈ, ਉਹ ਜਿਹਾ ਅਸੀਂ ਲੀਗਲ ਰਿਕੋਰਸ ਸਰ ਅਡਾਪਟ ਕਰਾਂਗੇ ਜੀ।
ਤੁਹਾਨੂੰ ਕੋਈ ਖਦਸ਼ਾ ਵੀ ਜ਼ਾਹਰ ਹੁੰਦਾ? ਅਜਿਹੀਆਂ ਕਾਰਵਾਈਆਂ ਅਕਸਰ ਪੁਲਿਸ ਦੀਆਂ ਕਹਾਣੀਆਂ ਦੇ ਵਿੱਚ ਦਿਖਾਈਆਂ ਜਾਂਦੀਆਂ, ਤੁਹਾਨੂੰ ਕੋਈ ਖਦਸ਼ਾ ਜ਼ਾਹਿਰ ਹੁੰਦਾ ਇਸ ਤਰੀਕੇ ਇਸ ਤਰੀਕੇ ਨਾਲ?
ਸਰ ਪੁਲਿਸ ਤਾਂ ਸਿਸਟਮ ਦੇ ਥੱਲੇ ਹੈ ਜੀ, ਜੋ ਬਿਊਰੋਕ੍ਰੇਸੀ ਨੇ ਉਹਨਾਂ ਨੂੰ ਹੁਕਮ ਲਾਣਾ ਜੀ ਉਹਨਾਂ ਨੇ ਕਰਤਾ ਜੀ। ਤੁਸੀਂ ਇਹ ਦੇਖੋ ਵੀ ਪਿਛਲੇ ਦੋ ਦਿਨ ਤੋਂ ਹੜ੍ਹ ਦੇ ਰਿਲੇਟਡ ਉਹਨਾਂ ਦੀ ਸਟੇਟਮੈਂਟਸ ਉਹਨਾਂ ਦੀ ਸਟੇਟਮੈਂਟਸ ਇੱਕ ਬਿਊਰੋਕਰੇਟ ਦੇ ਖਿਲਾਫ ਜੀ, ਤੇ ਉਸ ਚੀਜ਼ ਨੂੰ ਜਿਹੜਾ ਹੈਗਾ ਆਊਟਕਮ ਇਹ ਹੈ ਕਿ ਰਾਤ ਨੂੰ ਦਸ ਵਜੇ ਐਫ ਆਈ ਆਰ ਦਿੰਦੇ ਆ ਸਰ ਉਸ ਮੈਟਰ ਦੀ, ਜਿਹੜੀ ਕਿ ਆਨਰੇਬਲ ਹਾਈ ਕੋਰਟ ਤੱਕ ਪਹਿਲਾਂ ਐਜੀਟੇਟ ਹੋ ਲਿਆ ਜੀ।
ਜੀ, ਇਹ ਜਿਹੜਾ ਮੈਟਰ ਹੈਗਾ ਗੁਰਪ੍ਰੀਤ ਕੌਰ ਦਾ, ਉਹਨਾਂ ਦੀ ਐਕਸ ਵਾਈਫ ਦੱਸੀ ਜਾ ਰਹੀ ਹੈ, ਇਹ ਮੈਟਰ ਕੀ ਕਿੱਥੇ ਪਹੁੰਚਿਆ ਸੀ ਤੇ ਅਚਾਨਕ ਐਫ ਆਈ ਆਰ ਕਿਵੇਂ ਹੋ ਜਾਂਦੀ? ਤੁਸੀਂ ਤਾਂ ਇੱਕ ਵਕੀਲ ਹੋ, ਅਚਾਨਕ ਇੱਕੋਦਮ ਐਫ ਆਈ ਆਰ ਤੇ ਮੈਟਰ ਪਹਿਲਾਂ ਕਿੱਥੇ ਜੇ ਖੜਾ ਸੀਗਾ ਇਹ?
ਨਹੀਂ ਦੇਖੋ, ਇਸ ਤਰ੍ਹਾਂ ਹੈ, ਜਦੋਂ ਦੇ ਹਰਮੀਤ ਹੁਣੀ ਐਮਐਲਏ ਬਣੇ ਹੈ, ਉਸ ਤੋਂ ਥੋੜੀ ਦੇਰ ਬਾਅਦ ਚੋਂ ਗੁਰਪ੍ਰੀਤ ਕੌਰ ਉਹਨਾਂ ਦੇ ਖਿਲਾਫ ਦਰਖਾਸਤਾਂ ਦੇਣੀਆਂ ਸ਼ੁਰੂ ਕਰਦੀ ਹੈ ਜੀ।
ਜੀ।
ਉਹ ਡਿਫਰੈਂਟ ਡਿਸਟ੍ਰਿਕਟਸ ਦੇ ਵਿੱਚ ਡਿਫਰੈਂਟ ਅਦਾਰਿਆਂ ਕੋਲ ਇਨਕੁਆਇਰੀ ਹੁੰਦੀ ਹੈ ਸਰ।
ਜੀ।
There after ਉਹ ਆਨਰੇਬਲ ਹਾਈ ਕੋਰਟ ਇੱਕ ਰਿਟ ਫਾਈਲ ਕਰਦੇ ਆ ਜੀ।
ਜੀ।
ਉੱਥੇ ਐਸਐਸਪੀ ਮੋਹਾਲੀ ਰਾਹੀਂ ਸਟੇਟਸ ਰਿਪੋਰਟ ਸਬਮਿਟ ਹੁੰਦੀ ਹੈ ਜੀ।
ਜੀ।
ਉਹ ਰਿਟ ਲਾਸਟ 'ਚ ਡਿਸਪੋਜ਼ ਆਫ ਹੋ ਜਾਂਦੀ ਹੈ ਔਨ the ground ਕਿ ਡੀਆਈਜੀ ਰੋਪੜ ਕੋਲ ਇੱਕ ਇਨਕੁਆਇਰੀ ਦੁਬਾਰਾ ਕੀਤੀ ਜਾਵੇ, ਤੇ ਸਾਡੇ ਐਡਵੋਕੇਟ ਸਾਹਿਬ ਨੇ ਚੰਡੀਗੜ੍ਹ ਕਿਹਾ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਸਰ, ਅਗਰ ਇਹ ਮੈਟਰ ਇਨਕੁਆਇਰ ਹੁੰਦਾ ਹੈ।
ਜੀ। ਜੀ।
ਟੂ my knowledge ਅੱਜ ਤੱਕ ਉਸ ਡੀਆਈਜੀ ਰੋਪੜ ਰੇਂਜ ਕੋਲੇ ਜੇ ਕੋਈ ਇਨਕੁਆਇਰੀ ਮਾਰਕ ਹੋਈ, ਕਿਸ ਅਫਸਰ ਨੂੰ ਅੱਗੇ ਡਿਪਿਊਟ ਕੀਤਾ ਗਿਆ, ਕੀ ਹੋਇਆ, is a mystery sir, ਸਾਨੂੰ ਨਹੀਂ ਪਤਾ। But all of a sudden ਤਿੰਨ ਸਾਲ ਦਾ ਮੈਟਰ ਜਿਹੜਾ ਚੱਲਦਾ ਆ ਰਿਹਾ ਜੀ, ਰਾਤ ਦਸ ਵਜੇ ਪਰਚਾ ਦਿੱਤਾ ਉਸੇ ਚੀਜ਼ ਦਾ ਜੀ।
ਕੀ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਇੰਨੇ ਸਮੇਂ ਦੌਰਾਨ ਪੁਲਿਸ ਵੱਲੋਂ ਬੁਲਾਇਆ ਗਿਆ, ਕਦੇ ਪੁੱਛਗਿੱਛ ਕੀਤੀ ਗਈ ਜਾਂ?
ਸਰ ਜੇ ਜਿਹੜੇ ਜਿਹੜੀ ਐਪਲੀਕੇਸ਼ਨ ਉਹਨਾਂ ਨੇ ਪਹਿਲਾਂ ਦਿੱਤੀਆਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੋਹਾਲੀ ਐਸਆਈਟੀ ਨੇ ਇਨਕੁਆਇਰ ਕੀਤਾ, ਉੱਥੇ ਉਹਨਾਂ ਨੂੰ ਬੁਲਾਇਆ ਸੀਗਾ ਜੀ।
ਜੀ।
ਇਹ ਉੱਥੇ ਜੁਆਇਨ ਕਰਕੇ ਆਏ ਜੀ, ਇਹਨਾਂ ਦੀ ਸਟੇਟਮੈਂਟ ਹੋਈ ਹੈ ਜੀ।
ਨਹੀਂ, ਇਹ ਮੈਂ ਰੀਸੈਂਟਲੀ ਡੇਜ਼ ਦੀ ਗੱਲ ਕਰ ਲਿਆ, ਪਿਛਲੇ ਸਾਲ ਡੇਢ ਜਦੋਂ ਤੋਂ ਆਪਾਂ ਕੀ ਕੀ ਨਵੀਂ ਤੁਸੀਂ ਕਹਿ ਰਹੇ ਕਿ ਰੋਪੜ ਕੋਲ ਭੇਜ ਦਿੱਤੀ ਸੀ।
ਨਹੀਂ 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 ਸਰ, ਜਦੋਂ ਦਾ ਆਨਰੇਬਲ ਹਾਈ ਕੋਰਟ ਤੋਂ ਮੈਟਰ ਡਿਸਪੋਜ਼ ਆਫ ਹੋਇਆ ਅਗਸਤ ਦੋ ਹਜ਼ਾਰ ਬਾਈ ਚ, ਸੌਰੀ ਚੌਵੀ ਦੇ ਵਿੱਚ ਜੀ ਅਗਸਤ ਦੋ ਹਜ਼ਾਰ ਚੌਵੀ ਤੋਂ ਬਾਅਦ ਚ ਉਹਨਾਂ ਨੂੰ ਨਹੀਂ ਬੁਲਾਇਆ ਗਿਆ
ਜੀ, ਜੀ, ਤੇ ਇਹ ਤੁਹਾਨੂੰ ਸਿੱਧਾ ਤੌਰ ਤੇ ਇਸ ਨਾਲ ਤੁਸੀਂ ਹੜ੍ਹਾਂ ਦੇ ਨਾਲ ਕਨੈਕਟ ਕਰ ਰਹੇ ਹੋ ਕਿ ਉਹ ਸਰਕਾਰ ਦੇ ਖਿਲਾਫ ਬੋਲੇ ਤੇ ਸਰਕਾਰ ਨੇ ਉਹਨਾਂ ਦੇ ਖਿਲਾਫ ਮੋਰਚਾ ਖੋਲ ਦਿੱਤਾ।
ਜੀ। ਬਿਲਕੁਲ ਸਰ, ਬਿਲਕੁਲ।
ਤੁਹਾਨੂੰ ਹੁਣ ਕੋਈ ਖਦਸ਼ਾ ਹੈਗਾ ਕਿ ਪੁਲਿਸ ਜੇਕਰ ਗ੍ਰਿਫਤਾਰ ਕਰਦੀ ਹੈ, ਜਿਵੇਂ ਅਕਸਰ ਮੁਲਜ਼ਮਾਂ ਦੇ ਨਾਲ ਕੀਤਾ ਜਾ ਸਕਦਾ, ਲੱਤ 'ਚ ਗੋਲੀ ਜਾਂ ਕੁਛ ਇੱਦਾਂ ਦਾ ਉਹਨਾਂ ਦੇ ਨਾਲ ਹੋ ਸਕਦਾ, ਕੁਛ ਅਜਿਹਾ ਖਦਸ਼ਾ ਹੈ?
ਨਹੀਂ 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 ਸਰ ਦੇਖੋ, ਨਹੀਂ ਸਰ ਦੇਖੋ, ਗੋਲੀ ਮਾਰਨ ਵਾਲਾ ਤਾਂ ਮੁੱਦਾ ਮੈਂ ਨਹੀਂ ਬਿਲਕੁਲ ਮੰਨੂਗਾ। ਇਹ ਠੀਕ ਹੈ ਵੀ ਉਹਨਾਂ ਨੂੰ ਸਨੱਬ ਅਪ ਕਰਨ ਵਾਸਤੇ ਇੱਕ ਛੱਡੋ ਚਾਰ ਪਰਚੇ ਵੀ ਦੇ ਸਕਦੇ ਹਾਂ।
ਸਿਰਫ ਡਰਾਇਆ ਜਾ ਰਿਹਾ ਤੁਹਾਨੂੰ ਇਹ ਲੱਗਦਾ?
ਚਲੋ ਉਹ ਇੱਕ ਟੱਗ ਆਫ ਵਾਰ ਹੈ ਜੀ, ਉਹ ਸੱਚਾਈ ਦੀ ਲੜਾਈ ਲੜ ਰਹੇ, ਸੱਚਾਈ ਦਾ ਬਿਆਨ ਦੇ ਰਹੇ ਜੀ ਉਹ। ਠੀਕ ਹੈ ਸਰ।
ਤੇ ਹੁਣ ਤੁਸੀਂ ਕਿਹੜੀ ਐਪਲੀਕੇਸ਼ਨ ਮੂਵ ਕਰਨ ਜਾ ਰਹੇ ਹੋ?
ਨਹੀਂ ਸਰ, ਅਗਰ ਤਾਂ ਸਾਡੇ ਜਦ ਤੱਕ ਉਹਨਾਂ ਦੇ ਫੈਮਿਲੀ ਨਾਲ ਕੰਟੈਕਟ ਨਹੀਂ ਹੁੰਦਾ ਤਦ ਤੱਕ ਤਾਂ ਮੈਂ ਨਹੀਂ ਕਹਿ ਪਾਊਂਗਾ। ਅਗਰ ਉਹ ਨਹੀਂ ਅਰੈਸਟਡ ਤਾਂ ਸਾਨੂੰ direction instructions anticipatory bail move ਕਰਦੇ ਅਸੀਂ ਜ਼ਰੂਰ ਕਰਾਂਗੇ ਸਰ ਅਸੀਂ।
ਠੀਕ ਹੈ, ਧੰਨਵਾਦ ਤੁਸੀਂ ਜਾਣਕਾਰੀ ਸਾਂਝੀ ਕੀਤੀ।
ਚਲੋ।